ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖ ਸਕਦੇ ਹੋ ਕਿ ਫੈਕਟਰੀ ਰੋਡ ਕੋਟਕਪੂਰਾ ਦੇ ਉੱਤੇ ਅੱਜ ਪੰਜ ਛੇ ਦੁਕਾਨਾਂ ਦੇ ਜਿੰਦਰੇ ਭੰਨੇ ਗਏ ਔਰ ਸ਼ਟਰ ਤੋੜੇ ਗਏ, ਜਿਸ ਦੇ ਨਾਲ ਦੁਕਾਨਦਾਰਾਂ ਦਾ ਕਾਫੀ ਨੁਕਸਾਨ ਹੋਇਆ। ਡੀਐਸਪੀ ਜਤਿੰਦਰ ਸਿੰਘ ਚੋਪੜਾ ਜੀ ਮੌਕੇ ਤੇ ਪਹੁੰਚੇ, ਉਹਨਾਂ ਨੇ ਕਿਹਾ ਕਿ ਜਲਦੀ ਹੀ ਚੋਰ ਪਕੜੇ ਜਾਣਗੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਅੰਕਲ, ਜਿਹੜੀ ਰਾਤੀ ਚੋਰੀ ਹੋਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਢਾਲੇ ਜੀ, 7-8 ਹਜ਼ਾਰ ਰੁਪਏ ਜੀ, 10 ਵਾਲੇ, 20 ਵਾਲੇ ਜੀ।
ਅੱਛਾ ਜੀ।
ਉਹ ਲੈ ਗਏ ਜੀ।
ਤੇ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਪਹੁੰਚਿਆ ਤੁਹਾਡੇ ਕੋਲੇ?
ਤੇ ਤਾਂ ਰਾਤ ਮੈਨੂੰ ਪੁਲਿਸ ਵਾਲਿਆਂ ਨੇ ਸਵੇਰੇ ਫੋਨ ਕੀਤਾ ਜੀ।
ਅੱਛਾ।
3 ਵਜੇ ਜੀ।
ਤੇ ਚੋਰੀ ਕਿੰਨੇ ਕੁ ਵਜੇ ਹੋਈ ਤੁਹਾਡੀ?
2:30-3 ਵਜੇ ਬੰਦੇ ਆਏ ਜੀ।
ਅੱਛਾ।
ਤੇ 3 ਵਜੇ ਸਾਨੂੰ ਪਤਾ ਲੱਗਿਆ ਜੀ।
ਤੇ ਕਿੰਨੇ ਕੁ ਜਾਣੇ ਸੀ ਚੋਰੀ ਕਰਨ ਵਾਲੇ?
ਇੱਥੇ ਤਿੰਨ ਬੰਦੇ ਸੀ।
ਤਿੰਨ ਬੰਦੇ ਸੀ। ਤੇ ਹੋਰ ਵੀ ਦੁਕਾਨਾਂ ਦੀ ਕਹਿੰਦੇ ਚੋਰੀ ਹੋਈ?
ਹਾਂ ਜੀ, ਛੇ ਦੁਕਾਨਾਂ ਸ਼ਟਰ ਤੋੜੇ ਜੀ।
ਅੱਛਾ ਜੀ। ਤੇ ਉਹਦੇ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਕਰੀ ਜਾਂਦੇ ਜੀ। ਠੀਕ। ਹਾਲਾ ਤਿੰਨ ਚਾਰ ਵਾਰ ਆਲੇ ਪਰ।
ਤੁਹਾਡਾ ਟੋਟਲ ਨੁਕਸਾਨ ਕਿੰਨੇ ਦਾ ਹੋਇਆ?
ਮੇਰਾ ਜੀ 7-8 ਹਜ਼ਾਰ ਦਾ ਜੀ।
7-8 ਹਜ਼ਾਰ।
ਪੈਸੇ ਹੀ ਲੈ ਕੇ ਗਏ ਕਿ ਕੋਈ ਸਮਾਨ ਵੀ ਲੈ ਕੇ?
ਪੈਸੇ ਲੈ ਗਏ, ਸਾਮਾਨ तो जी बस एक फ्रूटी की बोतल ਲੈ ਗਏ 2 ਲੀਟਰ ਵਾਲੀ, ਤੇ ਬਾਕੀ ਉਹ ਥੋੜਾ ਘਣਾ ਬਿਸਕੁਟ ਬਾਸਕੁਟ ਖਾ ਖੂ ਗਏ ਤੇ ਉਹ ਲੈ ਕੇ ਨਹੀਂ ਗਏ ਮੇਰੇ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਜਨ ਚੋਪੜਾ ਜੀ।
ਅੱਛਾ ਜੀ, ਜਿਹੜੀ ਇਹ ਚੋਰੀ ਹੋਈ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਚੋਰੀ ਜੀ ਰਾਤੀ ਟਰਾਂਸਪੋਰਟ ਤੇ 2 ਕੁ ਵਜੇ ਆਏ ਆ ਦੋ ਮੁੰਡੇ ਤੇ ਤੀਜਾ ਮੁੰਡਾ ਬਾਈਕ ਤੇ ਸੀਗਾ, ਉਹ ਟਰਾਂਸਪੋਰਟ ਦੀ ਬੈਕ ਸਾਈਡ ਤੇ ਖੜਾ ਰਿਹਾ। ਦੋ ਜਣੇ ਟਰਾਂਸਪੋਰਟ ਦੇ ਅੰਦਰ ਐਂਟਰ ਹੋਏ ਆ ਤੇ 6 ਕੁ ਮਿੰਟ ਤੱਕ ਉਹਨਾਂ ਨੇ ਟਰਾਂਸਪੋਰਟ ਦੇ ਅੰਦਰ ਜਿਵੇਂ ਚੋਰੀ ਚੋਰੀ ਕੀਤੀ, ਪੈਸੇ ਪਏ ਸੀ 5000 ਰੁਪਿਆ, ਉੱਥੇ ਚਲੇ ਗਏ, ਉਹ ਲੈ ਗਏ। ਆਸੇ ਪਾਸੇ ਦੇਖਿਆ, ਹੋਰ ਤਾਂ ਕੁਛ ਉਹਨਾਂ ਨੂੰ ਮਿਲਿਆ ਨਹੀਂ। ਥੋੜਾ ਬਹੁਤਾ ਤੋੜ ਭੰਨ ਜੀ ਕਰਕੇ, ਜਿੰਦਰੇ ਤੋੜ ਕੇ, ਦਰਵਾਜ਼ੇ ਦਾ ਲੁੱਕ ਜਿਹਾ ਤੋੜ ਕੇ ਤੇ ਆਹ ਚੋਰੀ ਕੀਤੀ ਹੈ। ਬਾਕੀ ਪੁਲਿਸ ਨੂੰ ਅਸੀਂ ਦੱਸਤਾ ਹੈਗਾ ਫੋਨ ਤੇ, ਉਹਨਾਂ ਨੇ ਸਾਡਾ
ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਲਈ ਕੋਈ ਸੀ?
ਹਾਂ, ਉਹ ਫੋਨ ਤੇ ਗੱਲ ਹੋ ਗਈ ਹੈ ਵੈਸੇ ਉਹਨਾਂ ਨਾਲ। ਮੇਰੇ ਖਿਆਲ ਇੱਕ ਦੋ ਜਗ੍ਹਾ ਤੇ ਹੋਰ ਵੀ ਹੋਈ, ਉੱਥੇ ਇਹਦੇ ਗੱਲ ਹੋ ਗਈ ਉਹਨਾਂ ਦੀ, ਇੱਕ ਦੋ ਵਾਰੀ ਫੋਨ ਵੀ ਆ ਗਿਆ।
ਟੋਟਲ ਨੁਕਸਾਨ ਕਿੰਨੇ ਦਾ ਹੋਇਆ?
ਆਪਣਾ ਕੋਈ ਟੋਟਲ ਵੀ 7-8 ਹਜ਼ਾਰ ਦਾ ਨੁਕਸਾਨ ਹੀ ਹੋਇਆ, ਕੋਈ ਜ਼ਿਆਦਾ ਨਹੀਂ, ਬਟ ਠੀਕ ਆ ਵੀ ਇਹ ਕੋਈ ਹੱਲ ਹੈ ਨਹੀਂ ਗਾ ਇਸ ਚੀਜ਼ ਦਾ ਵੀ ਆਪਦਾ ਆਇਆ 2 ਵਜੇ ਆਰਾਮ ਨਾਲ ਇੱਥੇ ਚੋਰੀ ਕਰਨ ਤੋਂ ਬਾਅਦ 3-4 ਮਿੰਟ ਬਾਹਰ ਵੀ ਖੜੇ ਰਹੇ ਆ, ਕੋਈ ਇਹ ਨਹੀਂ ਗੱਲਾਂ ਗੁੱਲਾਂ ਕਰੀਏ ਤਿੰਨ ਜਣੇ ਕੀ ਗੱਲ ਕੀਤੀ, ਕੀ ਪਤਾ ਕੀ ਕੀਤਾ ਕੀ ਨਹੀਂ ਕੀਤਾ। 3 ਮਿੰਟ ਆਪਦਾ ਆਰਾਮ ਨਾਲ ਬਾਈਕ ਕੋਲ ਖੜੇ ਰਹੇ, ਬਾਈਕ ਫਿਰ ਸਟਾਰਟ ਵੀ ਨਹੀਂ ਹੋਇਆ, ਰੋਡ ਤੇ ਲੈ ਕੇ ਗਏ ਆਪਦਾ ਬਾਈਕ। ਪਲਸਰ ਮੋਟਰਸਾਈਕਲ ਸੀ ਇਹਨਾਂ ਕੋਲ, ਤਿੰਨ ਜਣੇ ਸੀਗੇ।
ਟਾਈਮ ਕਿੰਨੇ ਵਜੇ ਦਾ?
ਪ੍ਰੋਪਰ ਫੁਟੇਜ 'ਚ ਬੰਦੇ ਵੀ ਦਿਖ ਰਹੇ ਆ, ਕੋਈ ਇਹ ਨਹੀਂ ਕੋਈ ਆਪਾਂ ਨੂੰ ਲੱਗ ਜਾਂਦੀ ਆਰਾਮ ਨਾਲ। ਪੂਰੇ 2 ਵਜੇ ਆਏ ਆ, 2 ਵੱਜ ਕੇ 6 ਮਿੰਟ ਤੇ ਚਲੇ ਗਏ ਆ ਟਰਾਂਸਪੋਰਟ। ਉਵੇਂ ਹੀ ਬੰਦ ਕਰਕੇ ਗਏ ਆ ਫਿਰ ਸਾਰਾ ਕੁਝ, ਦਰਵਾਜ਼ੇ ਦਰਵੂਜ਼ੇ ਸਾਰਾ ਸਿਸਟਮ ਕਰਕੇ, ਭੱਜੇ ਵੀ ਨਹੀਂ ਕਰਦੇ ਆ। ਸਾਹਮਣੇ ਤੋਂ ਸਾਹਮਣੇ ਕੋਈ ਆਇਆ ਨਹੀਂ, ਡਰ ਵਾਲੀ ਗੱਲ, ਆਰਾਮ ਨਾਲ ਚੋਰੀ ਕਰੀ ਗਏ।
ਹਾਟ ਖੁੱਲਿਆ ਕਿ ਲੱਗਿਆ?
ਤੁਸੀਂ ਦੇਖ ਸਕਦੇ ਹੋ ਕਿ ਫੈਕਟਰੀ ਰੋਡ ਕੋਟਕਪੂਰਾ ਤੇ ਰਾਤ ਪੰਜ ਛੇ ਦੁਕਾਨਾਂ ਦੇ ਚੋਰਾਂ ਵੱਲੋਂ ਜਿੰਦਰੇ ਭੰਨੇ ਗਏ, ਜਿਸ ਕਾਰਨ ਦੁਕਾਨਦਾਰਾਂ ਵੱਲੋਂ ਰੋਸ ਪਾਇਆ ਜਾ ਰਿਹਾ ਔਰ ਡੀਐਸਪੀ ਜਤਿੰਦਰ ਚੋਪੜਾ ਜੀ ਮੌਕੇ ਤੇ ਪਹੁੰਚੇ, ਤਫਤੀਸ਼ ਕਰ ਰਹੇ ਹੈ। ਦੇਖ ਸਕਦੇ ਹੋ ਤੁਸੀਂ।
ਜਤਿੰਦਰ ਚੋਪੜਾ ਜੀ, ਡੀਐਸਪੀ ਕੋਟਕਪੂਰਾ।
ਮੇਰੇ ਕੋਲ ਭੇਜ ਦਿਓ ਤੁਸੀਂ ਉਹਨਾਂ ਨੂੰ 15 ਮਿੰਟ ਭੇਜ ਦਿਓ। ਮੋਬਾਈਲ 'ਚ ਹੈਗੀ ਹੈ। ਇਹਦਾ ਵੀ ਨਾਲ ਦਾ ਨਹੀਂ ਜੀ, ਉਹ ਪੇਮੈਂਟ ਨਹੀਂ ਕਿਆ ਕਰ ਨਹੀਂ ਸਕਦੇ। 7000 ਦੇ, ਹਾਂਜੀ, 7-8 ਹਜ਼ਾਰ। ਹਾਂਜੀ, ਅਸੀਂ ਪੈਸੇ ਨਹੀਂ ਤੁਹਾਨੂੰ ਦੇਣੇ। ਨਹੀਂ ਨਹੀਂ, ਤਾਂ ਚੋਰੀ ਲੱਭਾਂਗੇ। ਗੱਲ ਕਰਦੇ ਜੀ।
ਜਿੰਦੇ
ਗਾਂਹ ਕਰਕੇ ਲੈ ਲਓ, ਕਲੋਜ਼ ਕਰਕੇ ਲੈ ਲਓ, ਪਤਾ ਲੱਗ ਗਿਆ ਆ ਲੋਕੇਸ਼ਨ ਸਾਰੀ ਆਈ।
ਦੁਕਾਨਾਂ ਵਿੱਚ ਮਾਮਲਾ ਸਾਹਮਣੇ ਆਇਆ, ਪੁਲਿਸ ਕੀ ਕਾਰਵਾਈ ਕਰ ਰਹੀ ਹੈ ਔਰ ਕਿੰਨੀਆਂ ਕੁ ਦੁਕਾਨਾਂ ਤੇ ਇਹ ਵਾਪਸ ਚੋਰੀ ਹੋਈ?
ਰਾਤ ਕਰੀਬ 2:30 ਤੋਂ 3 ਵਜੇ ਦੇ ਦਰਮਿਆਨ ਦੋ ਤਿੰਨ ਦੁਕਾਨਾਂ ਦੇ ਸ਼ਟਰ ਪਤਾ ਨਹੀਂ ਤੋੜੇ ਗਏ, ਜਿਹਦੇ ਚ ਦੋ ਦੁਕਾਨਾਂ ਤੋਂ ਕੁਝ ਅਮਾਉਂਟ ਸੀ ਕਿਸੇ 20,000 ਲੈ ਕੇ ਗਏ। ਸਾਨੂੰ ਇਹਦੇ ਸੰਬੰਧੀ ਕੋਈ ਸੀਸੀਟੀਵੀ ਫੁਟੇਜ ਮਿਲੀ ਹੈ। ਉਮੀਦ ਹੈ ਛੇਤੀ ਅਸੀਂ ਇੱਕ ਦੋ ਦਿਨਾਂ 'ਚ ਉਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਦੀ ਰਿਕਵਰੀ ਕਰਾਵਾਂਗੇ।
ਸਰ, ਕੀ ਉਹਨਾਂ ਦੇ ਵਿੱਚ ਜਿਹੜੇ ਸੀਸੀਟੀਵੀ ਆਇਡੈਂਟੀਫਾਈ ਹੋਏ ਆ ਜਾਂ ਕਿਵੇਂ ਆ?
ਕਰ ਰਹੇ ਹਾਂ ਜੀ, ਅਜੇ ਹੁਣੇ ਹੀ ਸ਼ੁਰੂ ਕੀਤਾ ਕੰਮ, ਹੁਣੇ ਸਾਨੂੰ ਇਤਲਾਹ ਇਸੇ ਦਾ ਘੰਟਾ ਪਹਿਲਾਂ।
ਸਰ, ਇਹਨੇ ਦੱਸਣ ਮੁਤਾਬਕ ਆਇਆ ਵੀ ਪੰਜ ਚਾਰ ਜਾਣੇ ਸੀਗੇ।
ਸਾਡੇ ਕੋਲ ਸੀਸੀਟੀਵੀ ਫੁਟੇਜ 'ਚ ਤਿੰਨ ਜਾਣੇ ਦਿਖ ਰਹੇ ਆ।
ਠੀਕ ਹੈ।
ਹਾਂਜੀ, ਸਾਨੂੰ ਟਾਈਮ ਦਿਓ, ਅਸੀਂ ਇੱਕ ਅੱਧੇ ਦਿਨ 'ਚ ਅਰੈਸਟ ਕਰ ਲਾਂਗੇ।